ਮਾਰਨਿੰਗ ਟਾਈਮ ਮੈਂ ਲਾਉਣ ਡਈ ਸੀ ਝਾੜੂ। ਝਾੜੂ ਲਗਾ ਕੇ ਮੈਂ ਬਾਹਰੋਂ ਹਾਫ ਵਿਹੜੇ 'ਚੋਂ ਪੋਚੇ ਵੀ ਲਗਾ ਲਏ, ਬਾਕੀ ਸਫਾਈ ਦਾ ਕੰਮ ਵਿੱਚੇ ਛੱਡ ਦਿੱਤਾ। ਫਿਰ ਮੈਂ ਬਣਾਈ ਚਾਹ, ਸਾਰਿਆਂ ਨੇ ਚਾਹ ਪੀਤੀ, ਮਠਿਆਈ ਖਾਧੀ ਤੇ ਰੀਤ ਪੁੱਤ ਨੂੰ ਮੈਂ ਅੱਜ ਜਿਹੜਾ ਸੀ ਸਪੈਸ਼ਲ ਰੈਡੀ ਕਰਨਾ ਹੈ, ਕਿਉਂਕਿ ਉਹਨਾਂ ਦੇ ਸਕੂਲ ਤੋਂ ਮੈਸੇਜ ਆਇਆ ਸੀ, ਟ੍ਰਡੀਸ਼ਨਲ ਡਰੈਸ ਵੀਅਰ ਕਰਾ ਕੇ ਭੇਜੋ, ਸਕੂਲ ਅੱਜ ਰੱਖੜੀ ਸੈਲੀਬ੍ਰੇਸ਼ਨ ਕੀ ਹੀ। ਮੈਂ ਜਲਦੀ ਦੇ ਨਾਲ ਰੀਤ ਦਾ ਸੂਟ ਪ੍ਰੈਸ ਕੀਤਾ, ਰੀਤ ਦਾ ਲੰਚ ਬਾਕਸ ਪੈਕ ਕੀਤਾ, ਰੀਤ ਪੁੱਤ ਨੂੰ ਫਰੈਸ਼ ਕਰਾ ਕੇ ਪੰਜਾਬੀ ਸੂਟ ਵੇਅਰ ਕਰਵਾਇਆ, ਪਰਾਂਦਾ ਵੇਅਰ ਕਰਾਇਆ, ਨਾਲ ਦੀ ਨਾਲ ਚੂੜੀਆਂ, ਲੱਕੀ ਜੁੱਤੀ ਤੇ ਰੀਤ ਜਿਹੜੇ ਹੀ ਉਹ ਟ੍ਰਡੀਸ਼ਨਲ ਡਰੈਸ ਵਿੱਚ ਰੈਡੀ ਹੋ ਕੇ ਮੈਨੂੰ ਬਾਏ ਕਰਕੇ ਚਲੇ ਗਏ ਸਕੂਲ। ਮੈਂ ਕੱਪੜੇ ਵਾਸ਼ ਕਰਨ ਲਈ ਲਗਾਈ ਮਸ਼ੀਨ ਤੇ ਜਿਹੜਾ ਸਫਾਈ ਦਾ ਕੰਮ ਮੈਂ ਵਿੱਚ ਮਾਰਨਿੰਗ ਟਾਈਮ ਛੱਡ ਦਿੱਤਾ ਸੀ, ਉਹ ਮੈਂ ਫਿਰ ਤੋਂ ਜਿਹੜਾ ਸੀ ਕੰਪਲੀਟ ਕੀਤਾ। ਕੰਮ ਕਰ ਕਰਕੇ ਮੈਨੂੰ ਲੱਗ ਚੁੱਕੀ ਸੀ ਬਹੁਤ ਜ਼ੋਰਾਂ ਦੀ ਭੁੱਖ, ਮੈਂ ਕੀਤੀ ਪੇਟ ਪੂਜਾ। ਮਿਲਦੇ ਹਾਂ ਤੁਹਾਨੂੰ ਨੈਕਸਟ ਮਿਨੀ ਵਲੌਗ ਵਿੱਚ।